ਤੁਸੀਂ ਭਾਨੇ ਹੋਰਾਂ ਦਾ ਨਾਮ ਨਹੀਂ ਲਿਆ ਤੇ ਇਹਦੇ ਬਾਵਜੂਦ ਉਹਨਾਂ ਨੇ ਤੁਹਾਨੂੰ ਗਾਲਾਂ ਕੱਢੀਆਂ, ਤੁਹਾਨੂੰ ਬੋਲੇ ਲਾਈਵ ਹੋ ਕੇ। ਤੁਹਾਨੂੰ ਲੱਗਦਾ ਵੀ ਉਹਨਾਂ ਤੇ ਉਹ ਜਿਹੜੀ ਗੱਲ ਆ, ਉਹਨਾਂ ਨੂੰ ਲੱਗਦਾ ਕਿ ਸਾਡੇ ਬਾਰੇ ਬੋਲੀ ਗਈ ਹੈ?
ਦੇਖੋ, ਜਿੱਦਾਂ ਮੈਂ ਕਹਿੰਦਾ ਵੀ ਕਈ ਵਾਰੀ ਸੱਪ ਦਾ ਭੁਲੇਖਾ ਰੱਸੀ ਦੇਖ ਕੇ ਪੈ ਜਾਂਦਾ ਬੰਦੇ ਨੂੰ, ਕਈ ਵਾਰੀ ਚੋਰ ਨੂੰ ਆਪਣਾ ਪਾਲਾ ਆਪ ਖਾਣ ਲੱਗ ਜਾਂਦਾ।
ਹੂੰ। ਜੀ ਜੀ ਜੀ।
ਚੋਰ ਦੀ ਦਾੜੀ ਤਿਣਕਾ, ਇਹ ਸ਼ਬਦ ਬਣੇ ਹੈ ਸਾਡੇ ਭਾਸ਼ਾ ਦੇ ਵਿੱਚ, ਹੈ ਨਾ, ਸਾਡੀ ਕਹਾਵਤਾਂ 'ਚ।
ਜੀ ਜੀ ਜੀ।
ਮੈਂ ਤਾਂ ਕੁਝ ਨਹੀਂ ਕਿਹਾ। ਦੂਜਾ, ਉਹਨੇ ਰਿਐਕਟ ਇਸ ਤਰੀਕੇ ਨਾਲ ਕੀਤਾ, ਉਹ ਰਿਐਕਟ ਵੀ ਗਾਲਾਂ ਕੱਢ ਕੇ ਕੀਤਾ, ਤੇ ਉਸ ਗੈਂਗਸਟਰਵਾਦ ਦੇ ਮੈਂ ਖਿਲਾਫ ਹਾਂ।
ਹੂੰ ਹੂੰ
ਫਿਰ ਦੂਜੀ ਗੱਲ ਕਰਦਾ ਤੇ ਮੇਰੇ ਤਾਂ ਭਾਈ ਕੋਈ ਐਕਸਟੋਰਸ਼ਨ ਦਾ ਪਰਚਾ ਦਰਜ ਨਹੀਂ, ਲੋਕਾਂ ਕੋਲ ਉਗਰਾਹੀ ਕਰਨ ਦਾ ਪਰਚਾ ਦਰਜ ਨਹੀਂ, ਮੇਰੇ ਤੇ ਕੋਈ ਬਲੈਕਮੇਲਿੰਗ ਦਾ ਪਰਚਾ ਦਰਜ ਨਹੀਂ।
ਹੂੰ।
ਸਾਰੇ ਪਰਚੇ ਸੱਚੇ ਵੀ ਨਹੀਂ ਹੁੰਦੇ ਪੁਲਿਸ ਦੇ, ਸੌ ਪਰਸੈਂਟ ਝੂਠੇ ਵੀ ਨਹੀਂ ਹੁੰਦੇ।
ਜੀ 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 ਜੀ। ਹੂੰ।
ਤੇ ਮੈਂ ਹੁਣ ਭਾਨੇ ਦੀ ਗੱਲ ਕਰਦਾ, ਭਾਨੇ ਨੂੰ ਦੋ ਹਜ਼ਾਰ ਬਾਈ ਤੇਈ ਤੋਂ ਪਹਿਲਾਂ ਕੌਣ ਜਾਣਦਾ ਸੀ?
ਜੀ
ਇਮੀਗ੍ਰੇਸ਼ਨ ਏਜੰਟਾਂ ਤੋਂ ਮੈਂ ਹੁਣ ਤੱਕ ਸੈਂਕੜੇ ਕਰੋੜ ਕਢਾ ਚੁੱਕਿਆ ਸਾਡੀ ਸੰਸਥਾ।
ਜੀ ਜੀ।
ਇਹਦੀਆਂ ਫੇਸਬੁੱਕ ਤੇ ਬਹੁਤ ਸਾਰੀ ਵੀਡੀਓ ਪਈਆਂ, ਅੱਜ ਦੀ ਵੀਡੀਓ 'ਚ ਵੀ ਦਿਖਾਇਆ। ਤੇ lakha sidhana ਮੈਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ, ਇਸ ਸਮਾਜ ਸੇਵਾ ਦੇ ਕੰਮ ਇਕੱਠੇ ਕਰਦੇ ਰਹੇ ਹਾਂ।
ਹੂੰ।
ਤੇ ਜਦੋਂ lakha sidhana ਜੇਲ੍ਹ ਚੋਂ ਬਾਹਰ ਆਇਆ ਸੀ ਤਾਂ ਮੈਂ ਤੇ ਲੱਖੇ ਸਿਧਾਣੇ ਨੇ ਸਾਂਝੀ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਸੀ ਕਿ ਜੇਲ੍ਹ 'ਚ ਨਸ਼ਾ ਕਿਸ ਰੇਟ ਤੇ ਕਿਵੇਂ ਵਿਕਦਾ।
ਜੀ ਜੀ।
ਉਹ ਵੀਡੀਓ ਅੱਜ ਵੀ ਪਈ ਹੈ।
ਹੂੰ।
ਲੱਖਾ ਸਿਧਾਣਾ ਵੀ ਜਿਹੜੇ ਚੰਡੀਗੜ੍ਹ ਮੋਹਾਲੀ 'ਚ ਟਰੈਵਲ ਏਜੰਟਾਂ ਕੋਲ ਲਾ ਕੇ ਲੋਕਾਂ ਦੇ ਪੈਸੇ ਫਸੇ ਹੁੰਦੇ, ਮੇਰੇ ਕੋਲ ਭੇਜਦਾ ਸੀ ਤੇ ਮੈਂ ਲੋਕਾਂ ਦੀ ਮਦਦ ਕੀਤੀ ਹੈ।
ਜੀ ਜੀ। ਹੂੰ।
ਉਹਨੇ ਆਖਰੀ ਵਾਰੀ ਜਿਹੜੀ ਲੱਖੇ ਸਿਧਾਣੇ ਨਾਲ ਮੇਰੀ ਗੱਲ ਹੋਈ ਹੈ ਬਾਈ ਤੇਈ ਦੇ ਵਿੱਚ, ਸੰਨ ਦੋ ਹਜ਼ਾਰ ਬਾਈ ਦੋ ਹਜ਼ਾਰ ਤੇਈ 'ਚ, ਉਹ ਉਹ bhana sidhu ਦੇ ਗਾਹਕਾਂ ਬਾਰੇ ਹੋਈ ਹੈ।
ਜੀ ਜੀ। ਹੂੰ।
ਇਹਦਾ ਮਤਲਬ bhana sidhu ਦੇ ਬੰਦੇ ਦੇ ਪੈਸੇ ਮੈਂ ਕਢਵਾਉਂਦਾ ਰਿਹਾ।
ਜੀ ਜੀ ਜੀ।
ਫਿਰ bhana sidhu ਜਾਂ lakha sidhana ਜਾਂ ਕੋਈ ਹੋਰ ਕਹਿ ਦੇ ਵੀ ਸਤਨਾਮ ਦਾ ਉਹਨੇ ਕਦੇ ਜ਼ਿਆਦਾ ਕੱਪ ਕੀਤਾ, ਕੋਈ ਟਰੈਵਲ ਏਜੰਟ ਕਹਿ ਦੇ, ਕੋਈ ਕੋਈ ਗਾਹਕ ਕਹਿ ਦੇ, ਹਜ਼ਾਰਾਂ ਲੋਕਾਂ ਦੀ ਹੈ। ਫਿਰ ਉਹ ਤੋਂ ਬਾਅਦ ਇਹ ਕੰਮ ਕਰਨ ਲੱਗਿਆ, ਹਾਈਲਾਈਟ ਹੋਇਆ। ਤੇ ਅਸੀਂ ਤਾਂ ਉਸ ਤੋਂ ਪਹਿਲਾਂ ਦੇ ਵੀ ਕੰਮ ਕਰਦੇ ਹਾਂ ਤੇ ਸਮਾਜ ਸੇਵੀ ਮੈਨੂੰ ਬਲੈਕਮੇਲਰ ਬਹੁਤ ਟੱਕਰੇ ਆ ਪਿਛਲੇ ਦਸਾਂ ਪੰਦਰਾਂ ਸਾਲਾਂ 'ਚ।
ਹੂੰ।
ਉਦੋਂ ਤਾਂ bhana sidhu ਸਮਾਜ ਸੇਵਾ ਜੰਮਿਆ ਵੀ ਹੈ ਨਹੀਂ ਸੀ।
ਜੀ ਜੀ ਜੀ।
ਹਾਂ, ਇਹ ਸ਼ਬਦ ਹੈ ਜੀ ਮੇਰੇ।